Fazilka Samachar ਵੈਬ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਹੜ੍ਹ ਪ੍ਰਭਾਵਿਤ ਪਿੰਡਾਂ ਦੇ ਪਸ਼ੂ ਪਾਲਕਾਂ ਨੂੰ ਵੰਡਿਆ ਜਾਵੇਗਾ ਸੱਠ ਕੁਇੰਟਲ ਧਾਤਾਂ ਦਾ ਚੂਰਾ। ਡਿਪਟੀ ਕਮਿਸ਼ਨਰ ਨੇ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਹੁਣ ਖਬਰ ਵਿਸਤਾਰ ਨਾਲ। ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਪਸ਼ੂ ਪਾਲਕਾਂ ਨੂੰ ਪਸ਼ੂ ਪਾਲਣ ਵਿਭਾਗ ਦੇ ਰਾਹੀਂ ਸੱਠ ਕੁਇੰਟਲ ਮਿਨਰਲ ਮਿਕਸਚਰ ਧਾਤਾਂ ਦਾ ਚੂਰਾ ਵੰਡਿਆ ਜਾਵੇਗਾ। ਇਸ ਨੂੰ ਅੱਜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਨੇ ਹਰੀ ਝੰਡੀ ਦਿਖਾ ਕੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤੋਂ ਰਵਾਨਾ ਕੀਤਾ। ਉਹਨਾਂ ਦੱਸਿਆ ਕਿ ਪਸ਼ੂ ਪਾਲਣ ਵਿਭਾਗ ਵੱਲੋਂ ਵੱਖ-ਵੱਖ ਸਮਾਜਿਕ ਸੰਸਥਾਵਾਂ ਅਤੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਸੱਠ ਕੁਇੰਟਲ ਮਿਨਰਲ ਮਿਕਸਚਰ ਦਾ ਪ੍ਰਬੰਧ ਕੀਤਾ ਗਿਆ ਹੈ। ਇਸ ਦੀ ਬਾਜ਼ਾਰੀ ਕੀਮਤ ਲਗਭਗ ਬਾਰਾਂ ਲੱਖ ਰੁਪਏ ਬਣਦੀ ਹੈ ਅਤੇ ਇਸ ਨੂੰ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਵਿਭਾਗ ਵੱਲੋਂ ਕੈਂਪ ਲਗਾ ਕੇ ਪਸ਼ੂ ਪਾਲਕਾਂ ਨੂੰ ਤਕਸੀਮ ਕੀਤਾ ਜਾਵੇਗਾ। ਇਸ ਮੌਕੇ ਵਿਭਾਗ ਦੇ ਡਿਪਟੀ ਡਾਇਰੈਕਟਰ ਡਾਕਟਰ ਮਨਦੀਪ ਸਿੰਘ ਨੇ ਦੱਸਿਆ ਕਿ ਹਰੇਕ ਜਾਨਵਰ ਨੂੰ ਪ੍ਰਤੀ ਪੰਜਾਹ ਗ੍ਰਾਮ ਧਾਤਾ ਚੂਰਾ ਵੰਡ ਵਿੱਚ ਮਿਲਾ ਕੇ ਦਿੱਤਾ ਜਾਣਾ ਚਾਹੀਦਾ ਹੈ। ਇਸ ਨਾਲ ਪਸ਼ੂਆਂ ਦੇ ਸਿਹਤ ਤੰਦਰੁਸਤ ਰਹਿੰਦੇ ਹਨ। ਉਹਨਾਂ ਨੇ ਕਿਹਾ ਕਿ ਹੜ੍ਹਾਂ ਦੇ ਬਾਅਦ ਚਾਰੇ ਦੀ ਘਾਟ ਵਰਗੀਆਂ ਮੁਸ਼ਕਲਾਂ ਕਾਰਨ ਜਾਨਵਰਾਂ ਵਿੱਚ ਜ਼ਰੂਰੀ ਤੱਤਾਂ ਦੀ ਘਾਟ ਆ ਜਾਂਦੀ ਹੈ, ਜਦੋਂ ਕਿ ਇਹ ਧਾਤਾ ਚੂਰਾ ਜਾਨਵਰਾਂ ਵਿੱਚ ਜ਼ਰੂਰੀ ਛੋਟੇ ਤੱਤਾਂ ਦੀ ਘਾਟ ਪੂਰੀ ਕਰੇਗਾ। ਜੇ ਤੁਸੀਂ ਸਾਡੇ ਨਾਲ ਨਵੇਂ ਜੁੜੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ ਸਾਡੇ ਚੈਨਲ ਨੂੰ। ਵਿਗਿਆਪਨ ਦੇ ਲਈ ਸਾਡੇ ਨੰਬਰ ਸੱਤ ਸੌ ਇਕਾਨਵੇਂ ਤੇਰਾਂ ਪੰਜ ਸੌ ਪੰਜ ਤੇ ਸੰਪਰਕ ਕਰੋ। ਵਧੇਰੀ ਜਾਣਕਾਰੀ ਲਈ ਸਾਡੇ WhatsApp number ਸੱਤ ਸੌ ਇਕਾਨਵੇਂ ਤੇਰਾਂ ਪੰਜ ਸੌ ਪੰਜ ਤੇ ਤੁਸੀਂ ਆਪਦੇ ਆਸ-ਪਾਸ ਦੀ ਖਬਰਾਂ ਦੇ ਸਕਦੇ ਹੋ।
ਅ, ਪਸ਼ੂ ਪਾਲਣ ਵਿਭਾਗ ਫਾਜ਼ਿਲਕਾ ਵੱਲੋਂ ਜਿਹੜੇ ਵੀ ਸਾਡੇ ਹੜ੍ਹ ਪ੍ਰਭਾਵਿਤ ਪਿੰਡ ਨੇ ਇੱਥੇ, ਕਿਉਂਕਿ ਹੁਣ ਹੜ੍ਹਾਂ ਦੇ ਜਾਣ ਤੋਂ ਬਾਅਦ ਬੜੀਆਂ ਪ੍ਰੋਬਲਮਸ ਆਉਣਗੀਆਂ, ਕੁਛ ਪ੍ਰੋਡਕਸ਼ਨ ਦੀਆਂ, ਕੁਛ ਰੀਪਰੋਡਕਸ਼ਨ ਦੀਆਂ। ਸੋ ਉਹਦੇ ਲਈ ਅਸੀਂ ਵੱਖ-ਵੱਖ ਐਨ ਜੀ ਓਸ ਦੇ ਨਾਲ ਬੇਨਤੀ ਕਰਕੇ ਸੱਠ ਕੁਇੰਟਲ ਮਿਨਰਲ ਮਿਕਸਚਰ ਸਪਾਂਸਰ ਕਰਵਾਇਆ ਸੀ। ਸੋ ਅੱਜ ਅਸੀਂ ਰਸਮੀ ਤੌਰ ਤੇ ਵੱਖ-ਵੱਖ ਪਿੰਡਾਂ 'ਚ ਕੈਂਪ ਲਾ ਕੇ ਇਹ ਮਿਨਰਲ ਮਿਕਸਚਰ ਦੀ ਵੰਡ ਸ਼ੁਰੂ ਕਰਨ ਜਾ ਰਹੇ ਹਾਂ। ਸੋ ਸਾਡੀਆਂ ਟੀਮਾਂ ਨੇ ਹਰ ਇੱਕ ਪਿੰਡ ਦੇ ਵਿੱਚ ਕੈਂਪ ਲਾਉਣਗੀਆਂ, ਉੱਥੇ ਜਾ ਕੇ ਜਿੱਥੇ ਜਿੱਥੇ ਵੀ ਪਸ਼ੂਆਂ ਨੂੰ ਜ਼ਰੂਰਤ ਹੋਏਗੀ, ਉਹਨਾਂ ਨੂੰ ਮਿਨਰਲ ਮਿਕਸਚਰ ਮੁਹੱਈਆ ਕਰਵਾਇਆ ਜਾਏਗਾ। ਜਿੱਥੇ ਵੀ ਆਉਣਗੇ, ਕਿਉਂਕਿ ਜਦੋਂ ਸਾਡੀ ਟੀਮ ਨੂੰ ਸੰਪਰਕ ਕਰਨਗੇ, ਸਾਡੇ ਡਾਕਟਰ ਦੀ ਟੀਮ ਨੂੰ, ਇਹ ਆਮ ਤੌਰ ਤੇ ਪਸ਼ੂ ਨੂੰ ਪੰਜਾਹ ਗ੍ਰਾਮ ਡੇਲੀ ਦਾਣੇ ਦੇ ਵਿੱਚ ਪਾ ਕੇ ਦੇਣਾ ਹੁੰਦਾ ਹੈ। ਸੋ ਜਿੱਥੇ ਵੀ ਸਾਡੀ ਟੀਮ ਹੋਏਗੀ, ਉਹ ਨਾਲ ਦੀ ਨਾਲ ਇੱਕ ਇੰਸਟਰਕਸ਼ਨ ਵੀ ਜਾਰੀ ਕਰੇਗੀ, ਪਰ ਫਿਰ ਵੀ ਜੇ ਕਿਸੇ ਤੱਕ ਕੋਈ ਬੱਚਾ ਕਈ ਵਾਰੀ ਲੈਣ ਆ ਜਾਂਦਾ ਹੈ, ਸੋ ਪੰਜਾਹ ਗ੍ਰਾਮ ਡੇਲੀ ਦਾਣੇ ਦੇ ਵਿੱਚ ਪਾ ਕੇ ਪਸ਼ੂ ਨੂੰ ਦੇਣਾ। ਠੀਕ।